ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Varish news24 ਤੇ ਮੈਂ ਹਾਂ ਪ੍ਰਗਟ ਸਿੰਘ। ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੀਰ ਇਸ ਜਿਹੜੀ ਸਰਕਾਰ ਵੱਲੋਂ ਗੋਲੀ ਦਿੱਤੀ ਜਾਂਦੀ ਹੈ ਨਸ਼ਾ ਛਡਾਉਣ ਵਾਸਤੇ, ਪਰ ਉਹ ਨਸ਼ਾ ਛਡਾਉਣ ਦੀ ਬਜਾਏ ਉਹਨਾਂ ਦੀ ਇੱਕ ਲੱਗ ਚੁੱਕੀ ਹੈ ਸਰੀਰ ਨੂੰ ਕਿ ਉਸ ਤੋਂ ਬਿਨਾਂ ਰਹਿ ਨਹੀਂ ਸਕਦੇ। ਔਰ ਸਾਡੇ ਨਾਲ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੋ ਜਿਹਾ ਅਸਰ ਹੈ ਇਸ ਜਿਹੜੀ ਦਵਾਈ ਤੁਹਾਨੂੰ ਸਿਵਲ ਹਸਪਤਾਲ ਦੇ ਵਿੱਚੋਂ ਮਿਲ ਰਹੀ ਹੈ ਤੇ ਕਿਵੇਂ ਦਾ ਲੱਗਦਾ ਤੇ ਤੁਸੀਂ ਇਹਨੂੰ ਛੱਡਣਾ ਚਾਹੁੰਦੇ ਹੋ, ਤੇ ਇੱਕ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਵੀਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਫਤਿਹ ਜੀ।
ਬਾਕੀ
ਵੀਰ ਜੀ, ਜਿਸ ਤਰ੍ਹਾਂ ਸਿਵਲ ਹਸਪੀਟਲ ਦੇ ਅੰਦਰ ਦੇਖੋ ਕਿੰਨੇ ਜਿਹੜੇ ਨੌਜਵਾਨ ਜਾਂ ਬਜ਼ੁਰਗ ਖੜੇ ਨੇ ਔਰ ਸਿਵਲ ਹਸਪਤਾਲ ਦੇ ਅੰਦਰੋਂ ਜਿਹੜੀ ਗੋਲੀ ਖਾ ਰਹੇ ਨੇ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ?
ਜਿਹੜੀ ਗੋਲੀ ਖਾ ਰਹੇ ਆ ਨਾ, ਇਹ ਗੋਲੀ ਤੇ 17 ਤੋਂ ਲੈ ਕੇ 30 ਤੱਕ ਬਹੁਤ ਮਾੜੀ ਹੈ। ਬੱਚੇ ਨਹੀਂ ਪੈਦਾ ਹੋਣਗੇ। ਜਿਹੜੀ ਸੈਂਟਰ ਸਰਕਾਰ ਨੇ ਤੋਰੀ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਤੋਰੀ ਹੈ। ਦੂਜੀ ਗੱਲ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨਾ ਜੇਲ੍ਹ 'ਚ ਜਾਂਦੇ ਤੇ ਇਹ ਲਾਈਨਾਂ ਇਦਾਂ ਨਹੀਂ ਲੱਗਣੀਆਂ, ਹਟ ਜਾਣੀਆਂ ਸੀ ਇਹ। ਅੱਛਾ। ਇਹਨਾਂ ਮੁੰਡਿਆਂ ਨੇ ਉੱਥੇ ਜਦੋਂ ਸੈਂਟਰ 'ਚ ਰੱਖਦੇ ਸੀ ਨਾ, ਉਹ ਨਾਲ ਦਿਹਾੜੀ ਵੀ ਦਿੰਦੇ ਬੰਦੇ ਨੂੰ। ਇਹ ਨਹੀਂ ਵੀ ਇਕੱਲਾ ਰੱਖਦੇ ਸੀ, ਜਦੋਂ ਬੰਦਾ ਕੰਮ ਕਰਦਾ ਉਹਨੂੰ 300-400 ਰੁਪਈਆ ਦਿਹਾੜੀ ਵੀ ਦਿੰਦੇ ਹੁੰਦੇ। ਮੈਂ ਉੱਥੇ ਸੇਵਾ ਕਰਕੇ ਆਉਂਦਾ ਰਿਹਾ ਵਾਂ। ਅਸੀਂ ਤੇ ਸੇਵਾ ਕਰਨ ਜਾਂਦੇ ਰਹੇ, ਮਹਾਰਾਜ ਦੀ ਕਿਰਪਾ ਆਪਣੇ ਤੇ। ਮਤਲਬ ਕਿ ਜਿਹੜੀਆਂ ਲਾਈਨਾਂ ਲੂਣਾਂ ਸਭ ਉੱਡ ਜਾਣੀਆਂ ਜੇ ਭਗਵੰਤ ਮਾਨ ਹੁਣ ਦਾ ਨਾ ਐਡਾ ਸ਼ੋਸ਼ਾ ਛੱਡਦਾ ਤੇ ਜਿਹੜੀਆਂ ਜਥੇਬੰਦੀਆਂ ਨਾ ਇਹੋ ਜਿਹਾ ਕੰਮ ਕਰਦੀਆਂ। ਇਹ ਆਪਣਿਆਂ ਨੇ ਉਡਾਇਆ ਵਾ, ਮੋਦੀ ਦੀ ਥੋੜ੍ਹਾ ਹਿੰਮਤ ਹੈਗੀ ਇਹਨੂੰ ਉਡਾਉਣ ਦੀ।
ਜਿਸ ਤਰ੍ਹਾਂ ਲੋਕ ਸਭਾ ਦੀ ਸੀਟ ਹੈ ਤਾਂ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਜਿਹੜੇ ਨੇ ਉੱਥੋਂ ਆਜ਼ਾਦ ਉਮੀਦਵਾਰ ਦੀ ਚੋਣ ਲੜ ਰਹੇ ਨੇ ਔਰ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਉੱਥੋਂ ਖੜੇ ਨੇ। ਕੀ ਲੱਗਦਾ ਤੁਹਾਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਜਿੱਤ ਪ੍ਰਾਪਤ ਕਰਨਗੇ ਜੀ?
ਜਿੱਤ ਤੇ ਪੱਕੀ ਹੈ ਜੀ, ਜਿੱਤ ਤੇ ਪੱਕੀ ਹੈ, ਪਰ ਮੈਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਦਾਂ ਖਾਲੜਾ ਜੀ, ਬੀਬੀ ਖਾਲੜਾ ਜੀ ਬਹਿ ਗਏ ਆ, ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਮਾਨ ਸਿੰਘ ਦਾ ਜੋ ਉਮੀਦਵਾਰ ਉਹ ਬਹਿ ਗਿਆ, ਉਹਨਾਂ ਸਮਰਥਨ ਦੇ ਤਾ ਨਾ, ਤੇ ਇਦਾਂ ਕਿਤੇ ਅਕਾਲੀ ਦਲ ਵਾਲੇ ਵੀ ਸਮਰਥਨ ਦੇ ਦੇਣ ਤੇ ਕਿਤੇ ਵੀ ਕੌਮ ਤੋਂ ਆਪਣਾ ਮਿਹਣਾ ਲਾਹ ਲੈਣ। ਇਹਨਾਂ ਦੇ ਬੇਅਦਬੀਆਂ ਹੀ ਕਰਾਈਆਂ, ਇਹ ਤੇ ਇੰਨੀ ਜੋਗੇ ਹੈ ਨਹੀਂ ਆ, ਤੇ ਨਾ ਤੇ ਉਹਨੇ ਵਿਰਸੇ ਨੇ ਜਿੱਤਣਾ ਹੀ ਆ। ਕਾਂਗਰਸ ਨੂੰ ਆਪਾਂ ਕਹਿ ਨਹੀਂ ਸਕਦੇ, ਕਾਂਗਰਸ ਇੰਟਰਨੈਸ਼ਨਲ ਪਾਰਟੀ ਹੈ, ਠੀਕ ਨਹੀਂ ਗੱਲ, ਦਿੱਲੀ ਤੋਂ ਉੱਠਦੀ ਹੈ। ਜਿਹੜੀ ਅਕਾਲੀ ਪਾਰਟੀ ਆਪਣੀ ਇੱਕ ਪੰਥਕ ਪਾਰਟੀ ਹੈ, ਇਹਨੂੰ ਖਾਸ ਕਰਕੇ ਕਿਸੇ ਆਜ਼ਾਦ ਉਮੀਦਵਾਰ ਦਾ ਕਰਕੇ ਨਹੀਂ, ਇਹਨੂੰ ਇੱਕ ਮਾਵਾਂ ਦੇ ਪੁੱਤ ਦਾ ਕਰਕੇ, ਜਿਹੜੇ ਉੱਥੇ ਡਿਬਰੂਗੜ੍ਹ ਬੈਠੇ ਉਹਨਾਂ ਦਾ ਕਰਕੇ ਇਹਨੂੰ ਸਮਰਥਨ ਦੇ ਦੇਣਾ ਚਾਹੀਦਾ।
ਗੱਲ ਕਰ ਲਈਏ ਜੇ ਤੇ ਆਪਾਂ ਪੰਥਕ ਜਥੇਬੰਦੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਆਜ਼ਾਦ ਉਮੀਦਵਾਰ ਲੜਾ ਰਹੇ ਨੇ, ਉੱਥੇ ਵਿਰਸਾ ਸਿੰਘ ਵਲਟੋਹਾ ਵੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜ ਰਹੇ। ਹੁਣ ਤੁਸੀਂ ਦੋਵਾਂ ਦੇ ਵਿੱਚੋਂ ਪੰਥਕ ਅੱਜ ਕਿਸ ਨੂੰ ਮੰਨ ਰਹੇ ਜੀ?
ਅਸੀਂ ਅੰਮ੍ਰਿਤਪਾਲ ਨੂੰ ਹੀ ਮੰਨਦੇ ਪੰਥਕ ਜੀ, ਔਰ ਵਿਰਸੇ ਨੂੰ ਕਿੱਥੋਂ ਮੰਨਣਾ? ਵਿਰਸੇ ਕੋਲ ਹੁਣ ਫੇਰ ਰੇਪ ਕਰਾਉਣੇ ਆ ਜਿਹੜੇ ਪਹਿਲੋਂ ਹੋਏ ਇਹਨਾਂ ਕੁਝ। ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਤੁਸੀਂ ਮੇਰੇ ਤੋਂ ਮੇਰੀ ਉਮਰ ਦੇ ਹੋਣੇ ਜਾਂ ਵੱਡੇ ਹੋਣੇ ਆ। ਪਾਰਟੀ ਨਹੀਂ ਮਾੜੀ, ਅਕਾਲੀ ਦਲ ਪਾਰਟੀ ਨਹੀਂ ਮਾੜੀ, ਜਿਹੜੇ ਇਹਦੇ ਨੁਮਾਇੰਦੇ ਆ ਨਾ, ਉਹਨਾਂ ਨੇ ਪਾਰਟੀ ਮਾੜੀ ਕਰਤੀ।
ਸਮਝਦੇ ਤੁਸੀਂ ਗੱਲ?
ਜਿੱਥੇ ਬਾਕੀ ਪਾਰਟੀਆਂ ਨੇ, ਬਾਕੀ ਜਥੇਬੰਦੀਆਂ ਨੇ ਸਮਰਥਨ ਦਿੱਤਾ ਸੀ, ਤੇ ਕੀ ਲੱਗਦਾ ਨਹੀਂ ਸੀ ਤੁਹਾਨੂੰ ਸ਼੍ਰੋਮਣੀ ਕਮੇਟੀ ਨੂੰ ਉੱਥੇ, ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਸੀ ਉਹਨੂੰ ਉਮੀਦਵਾਰ ਉਤਾਰਨਾ ਚਾਹੀਦਾ?
ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਤੇ ਭਾਜੀ ਆਪਣਾ ਉਮੀਦਵਾਰ ਬਿਠਾਤਾ ਵਾ, ਉਹ ਤੇ ਸਮਰਥਨ ਦੇਤਾ। ਅਕਾਲੀ ਦਲ
ਸ਼੍ਰੋਮਣੀ ਅਕਾਲੀ ਦਲ ਲਈ ਦਿਲ ਨਹੀਂ, ਅੰਮ੍ਰਿਤਸਰ ਅਕਾਲੀ ਦਲ ਨੇ ਬਿਠਾਇਆ ਜੀ।
ਹਾਂਜੀ, ਤੇ ਅਕਾਲੀ ਦਲ ਨੂੰ ਨਹੀਂ ਖੜਾ ਕਰਨਾ ਚਾਹੀਦਾ ਵਿਰਸੇ ਵਲਟੋਹੇ ਨੂੰ, ਇਹਨਾਂ ਨੂੰ ਬਹਿਣਾ ਚਾਹੀਦਾ ਸੀ। ਇਹ ਵੀ ਬਹਿ ਜੇ, ਇਹਨਾਂ ਦੇ ਕਾਂਗਰਸ ਸੀਟ ਲੜੀ ਜਾਵੇ, ਕੋਈ ਚੱਕਰ ਨਹੀਂ ਆ, ਕਿਉਂ ਕੋਈ ਇੰਟਰਨੈਸ਼ਨਲ ਪਾਰਟੀ ਆ, ਦਿੱਲੀ ਤੋਂ ਉੱਠਦੀ ਪਾਰਟੀ, ਉਹਦਾ ਕੋਈ ਮੁੱਦਾ ਨਹੀਂ ਆ। ਜਿਹੜੀ ਆਪਣੀਆਂ ਪੰਜਾਬ ਤੋਂ ਉੱਠਦੀਆਂ ਪਾਰਟੀਆਂ, ਇਹਨਾਂ ਨੂੰ ਤਾਂ ਸਮਰਥਕ ਦੇਣਾ ਚਾਹੀਦਾ ਨਾ। ਐਮਪੀ ਦੀ ਸੀਟ 'ਚ ਦੇ ਦੇਣਗਾ, ਐਮਐਲਏ ਦੇ ਆਪਣਾ ਗੁੱਬ ਘਲਾੜ ਕੱਢ ਲੈਣਾ।
ਕੀ ਲੱਗਦਾ ਤੁਹਾਨੂੰ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਜਿੱਤ ਕੇ ਐਮਪੀ ਬਣ ਕੇ ਜੇਲ੍ਹ ਚੋਂ ਬਾਹਰ ਆ ਜਾਂਦੇ ਨੇ ਤੇ ਨਸ਼ੇ ਦੇ ਉੱਪਰ ਸੁਧਾਰ ਹੋਵੇਗਾ ਜੀ?
ਨਹੀਂ, ਪਹਿਲੋਂ ਤੇ ਵੀ ਜਿੱਤ ਜਿੱਦਾਂ ਮੰਨ ਲਓ ਪੱਕੀ ਆਪਾਂ ਕਹਿੰਦੇ ਆ ਨਾ, ਜਿਹੜੇ ਸਮਰਥਕ ਅਸੀਂ ਜਿੱਦਾਂ ਹੁਣ ਪਿਆਰ ਕਰਦੇ ਅਸੀਂ ਤੇ ਜਿੱਤ ਪੱਕੀ ਕਹਿਣੀ ਕਹਿਣੀ ਤੇ ਜਿੱਤ ਹੈਗੀ ਵੀ ਹੈ। ਸਾਡੇ ਪਿੰਡ ਦੇ ਵਿੱਚ ਤੇ ਇੱਕ ਕਾਂਗਰਸ ਦਾ ਬੂਥ ਹੀ ਰਹਿ ਗਿਆ ਵਾ, ਬਾਕੀਆਂ ਨੂੰ ਤੇ ਅਸੀਂ ਜਵਾਬ ਦੇਤਾ ਵੀ ਬੂਥ ਨਾ ਲਾਇਓ। ਕਾਂਗਰਸ ਵੀ ਤਾਂ ਰਹਿ ਗਿਆ ਕਿ ਦੋ ਧੜੇ ਆ ਤੇ ਦੋਵੇਂ ਧੜੇ ਹੀ ਕਾਂਗਰਸੀ ਆ, ਤੇ ਅਸੀਂ ਉਹਨਾਂ ਦੋਵਾਂ ਧੜਿਆਂ ਨਾਲ ਫਿਰ ਔਖਾ ਹੋ ਜਾਂਦਾ। ਤੇ ਬਾਕੀ ਜਿਹੜੀ ਤੁਸੀਂ ਕਹਿੰਦੇ ਜਿੱਤ ਪੱਕੀ ਹੈ, ਜਿੱਤ ਪੱਕੀ ਆ। ਜਿੱਦਾਂ ਹੁਣ ਲੋਕ ਸਾਥ ਦੇਣ ਡੇ ਨਾ, ਐਂਡ ਤੱਕ ਇਦਾਂ ਸਾਥ ਦੇਣ ਤੇ ਐਂਡ ਦੇ ਦਿਨਾਂ 'ਚ ਜੇ ਫਿਰ ਗਏ ਤੇ ਆਪਾਂ ਲੋਕਾਂ ਨੂੰ ਕੁਝ ਅੱਗੇ ਨਾ ਬੀਬੀ ਖਾਲੜੇ ਕੋਲ ਮਿਹਣਾ ਲਿਆ ਵਾ, ਤੇ ਹੁਣ ਫਿਰ ਅੰਮ੍ਰਿਤਪਾਲ ਕੋਲ ਇਹ ਤੇ ਲੈ ਲੈਣਗੇ।
ਬਿਲਕੁਲ ਤੁਸੀਂ ਇਹ ਗੱਲ ਕਹਿ ਰਹੇ ਹੋ, ਜਿਸ ਤਰ੍ਹਾਂ ਪਿਛਲੀ ਵਾਰੀ ਬੀਬੀ ਖਾਲੜਾ ਜੀ ਸੀ, ਜਦੋਂ ਉਹ ਵੀ ਚੋਣ ਮੈਦਾਨ ਦੇ ਵਿੱਚ ਸੀ ਤੇ ਹਵਾ ਤਾਂ ਉਦੋਂ ਵੀ ਬੜੀ ਸੀ ਕਿ ਬੀਬੀ ਖਾਲੜਾ ਜੀ ਵੱਡੇ ਮਾਰਜਨ ਦੇ ਨਾਲ ਜਿੱਤਣਗੇ, ਪਰ ਉਸ ਟਾਈਮ ਬਦਕਿਸਮਤੀ ਕਿ ਸਾਡੇ ਪੰਜਾਬ ਦੇ ਲੋਕਾਂ ਨੇ ਜਾਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਬੀਬੀ ਜੀ ਨੂੰ ਹਰਾਤਾ ਸੀ।
ਵੀਰ ਮਰਿਆ, ਸਾਨੂੰ ਤੇ ਸ਼ਰਮ ਆਉਂਦੀ, ਅਸੀਂ ਤੇ ਖਾਲੜਾ ਨੂੰ ਵੋਟਾਂ ਪਾਈਆਂ ਸੀ। ਸਾਨੂੰ ਤੇ ਸਾਡੇ ਮਾਝੇ ਵਾਲਿਆਂ ਤੇ ਸ਼ਰਮ ਆਉਂਦੀ। ਸਮਝਦੇ ਤੁਸੀਂ ਗੱਲ? ਅਸੀਂ ਇਸ ਗੱਲ ਦਾ ਜਵਾਬ ਨਹੀਂ ਦੇ ਸਕਦੇ। ਇਹ ਬਾਕੀ ਜਿਹੜੇ ਸੁਣਨਗੇ ਉਹਨਾਂ ਨੂੰ ਆਪੇ ਜਵਾਬ ਮਿਲ ਜਾਊਗਾ।
ਬੇਨਤੀ ਕਰ ਸਕਦੇ ਹਾਂ।
ਬੇਨਤੀ ਕਰ ਸਕਦੇ ਹਾਂ ਵੀ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ, ਸਮਰਥਨ ਦਿਓ, ਐਰਕੀ ਦੇ ਦਿਓ। ਪਾਰਟੀਆਂ ਨਹੀਂ ਛੱਡੀ ਜਾਂਦੀਆਂ ਹੁੰਦੀਆਂ, ਇਹ ਨਹੀਂ ਮੈਂ ਕਹਿੰਦਾ ਪਾਰਟੀ ਛੱਡ ਦਿਓ, ਪਰ ਕਿਸੇ ਦੇ ਧੀਆਂ ਪੁੱਤ ਜਿਹੜੇ ਜੇਲ੍ਹ 'ਚ ਆ ਉਹ ਆ ਜਾਣ ਬਾਹਰ, ਆਪਣੇ ਪਰਿਵਾਰ 'ਚ ਬਹਿਣ। ਸਮਝਦੇ ਨਾ ਗੱਲ? ਇਹ ਚੱਕਰਵਿਊ ਬੜਾ ਤਕੜਾ ਵਾ। ਇਹ ਚੱਕਰਵਿਊ ਛੋਟਾ ਅੰਮ੍ਰਿਤਪਾਲ ਤੇ ਨਹੀਂ ਰੁਕਦਾ, ਨਾਲ 10 11 ਜਣੇ ਹੋਰ ਵੀ ਅੰਦਰ ਆ, ਉਹਨਾਂ ਤੇ ਵੀ ਚੱਲਦਾ ਨਾ, ਉਹ ਵੀ ਨਾਲ ਹੀ ਤੇ ਹੋਰ।
ਸਿੰਘ ਵੀ ਅੰਦਰ ਆ, ਇਹ ਬੰਦੀ ਸਿੰਘ।
ਹੋਰ ਵੀ ਵੀਰ ਮੌਜੂਦ ਸਾਡੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵੀਰ ਜੀ, ਆਪਣਾ ਨਾਮ ਕੁਲਦੇਵ ਸਿੰਘ ਹੈ ਜੀ।
ਕੀ ਨਾਮ ਜੀ ਵੀਰ ਜੀ ਆਪਣਾ? ਹਾਂਜੀ, ਤੇ ਵੀਰ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਲੋਕ ਸਭਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ ਤੇ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਨੇ ਜਦੋਂ ਆਪਣੇ ਟਾਈਮ ਦੇ ਵਿੱਚ ਸੀ ਇੱਕ ਲਹਿਰ ਚਲਾਈ ਸੀ ਤੇ ਲਹਿਰ ਦੇ ਵਿੱਚ ਇੰਨੇ ਉਹਨਾਂ ਦੇ ਨਾਲ ਨੌਜਵਾਨ ਜੁੜ ਗਏ ਸਨ, ਜਿਨ੍ਹਾਂ ਨੂੰ ਉਹਨਾਂ ਨੇ, ਜਿਹੜੇ ਨਸ਼ਾ ਵੀ ਕਰਦੇ ਸਨ, ਉਹਨਾਂ ਨੇ ਇੱਕ ਕੈਂਪ ਲਾ ਲਿਆ ਸੀ ਆਪਣੇ ਪਿੰਡ ਦੇ ਵਿੱਚ, ਉਹਨਾਂ ਨੂੰ ਉੱਥੇ ਰੱਖ ਕੇ ਉਹਨਾਂ ਦਾ ਨਸ਼ਾ ਛਡਾਉਂਦੇ ਸੀ, ਬਾਣੀ ਪੜ੍ਹਾਉਂਦੇ ਸੀ ਔਰ ਕਈ ਨੌਜਵਾਨ ਅੰਮ੍ਰਿਤਧਾਰੀ ਵੀ ਹੋ ਗਏ ਸੀ ਤੇ ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਫਿਰ ਉਹੀ ਹਾਲ ਹੋ ਗਿਆ। ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਵੇਖੋ ਜੀ, ਅਸੀਂ ਤੇ ਚਾਹੁੰਦੇ ਕਾਸ਼ ਇਹ ਕੰਮ ਸਾਡੇ ਪਹਿਲੇ ਜਥੇਦਾਰਾਂ ਨੇ ਜਾਂ ਜੋ ਸਾਡੇ ਪੰਥਕ ਆਗੂ ਅਖਵਾਉਣ ਡਏ ਉਹਨਾਂ ਨੂੰ ਚਾਹੀਦਾ ਸੀ ਕਰਨਾ, ਜੋ ਨਹੀਂ ਕੀਤਾ। ਜੋ ਗੁਰੂ ਸਾਹਿਬ ਹੁਣ ਖੁਦ ਕਲਾ ਵਰਤਾ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਚ ਵਸੇ ਨੇ, ਸੋ ਆਪਾਂ ਨੂੰ ਚਾਹੀਦਾ ਕਿ ਹੁੰਮ ਹੁਮਾ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਪੂਰੇ ਬਹੁਮਤ ਨਾਲ ਜਿਤਾਉਣਾ ਚਾਹੀਦਾ।
ਤਾਂ ਕਿ ਜਿੰਨਾ ਚਿਰ ਇਹ ਚਿਹਰਾ ਅੱਗੇ ਨਾ ਆਇਆ, ਓਨਾ ਚਿਰ ਸਾਡੀ ਗਤੀ ਨਹੀਂ ਜੇ।
ਕੀ ਲੱਗਦਾ ਤੁਹਾਨੂੰ, ਇਹ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸੇ ਨੇ, ਇਹ ਨਿਕਲ ਜਾਣਗੇ ਜੇ ਭਾਈ
ਬਿਲਕੁਲ ਨਿਕਲਣਗੇ ਜੀ, ਬਿਲਕੁਲ ਨਿਕਲਣਗੇ, 100% ਨਿਕਲਣਗੇ। ਬਸ ਇਹਨਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਜੀ। ਉਲਝ ਗਏ ਅਸੀਂ ਰਸਤੇ ਲੱਭਦੇ ਲੱਭਦੇ। ਵੇਖੋ, ਜਵਾਨੀ ਸਾਰੀ ਅਸੀਂ ਗੁਜ਼ਾਰ ਚੁੱਕੇ ਹਾਂ ਇਹਨਾਂ ਬੇਗੈਰਤਾਂ ਜਿਹਾਂ 'ਚ।
ਵੀਰ ਜੀ ਕੁਝ ਕਹਿਣਾ ਚਾਹੁੰਦੇ ਨੇ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਕਹਿਣਾ?
ਮੈਂ ਗੱਲ ਇਹ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਬੀਬੀ ਖਾਲੜਾ ਜੀ ਪਿਛਲੀ ਵਾਰ ਖਲੋਤੇ ਸੀ ਨਾ, ਉਦੋਂ ਇੰਨੀ ਝਾਣ ਨਾ, ਇੰਨਾ ਰੁਝਾਨ ਨਹੀਂ ਸੀ ਲੋਕਾਂ ਦਾ, ਪਤਾ ਨਹੀਂ ਸੀ। ਤੇ ਇਹਨਾਂ ਲੋਕਾਂ ਨੇ ਜਿਹੜੇ ਬਾਹਰਲੇ, ਮਤਲਬ ਕਿ ਜਿੱਦਾਂ ਬਾਹਰਲੇ ਜ਼ਿਲ੍ਹੇ ਆ, ਇਹਨਾਂ ਨੇ ਖਡੂਰ ਸਾਹਿਬ ਨੂੰ ਮਿਹਣਾ ਦੇ ਦਿੱਤਾ ਵੀ ਇਹ ਮਾਝੇ ਦੀ ਧਰਤੀ, ਇਹਨਾਂ ਬੀਬੀ ਖਾਲੜਾ ਜਿਤਾਇਆ ਨਹੀਂ। ਉਹਦੇ ਵਿੱਚ ਇਹ ਦੋ ਮੁੱਦੇ ਹੋ ਗਏ ਵੀ ਜਿੱਦਾਂ ਬੀਬੀ ਖਾਲੜਾ ਜੀ ਪਿਛਲੀ ਵਾਰ ਖਲੋਤੇ ਸੀ ਨਾ, ਉਦੋਂ ਇੰਨੀ ਝਾਣ ਨਾ, ਇੰਨਾ ਰੁਝਾਨ ਨਹੀਂ ਸੀ ਲੋਕਾਂ ਦਾ, ਪਤਾ ਨਹੀਂ ਸੀ। ਤੇ ਇਹਨਾਂ ਲੋਕਾਂ ਨੇ ਜਿਹੜੇ ਬਾਹਰਲੇ, ਮਤਲਬ ਕਿ ਜਿੱਦਾਂ ਬਾਹਰਲੇ ਜ਼ਿਲ੍ਹੇ ਆ, ਇਹਨਾਂ ਨੇ ਖਡੂਰ ਸਾਹਿਬ ਨੂੰ ਮਿਹਣਾ ਦੇ ਦਿੱਤਾ ਵੀ ਇਹ ਮਾਝੇ ਦੀ ਧਰਤੀ, ਇਹਨਾਂ ਬੀਬੀ ਖਾਲੜਾ ਜਿਤਾਇਆ ਨਹੀਂ। ਉਹਦੇ ਵਿੱਚ ਇਹ ਦੋ ਮੁੱਦੇ ਹੋ ਗਏ ਵੀ ਕਈ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਪਿੰਡ 'ਚ ਅਜੇ ਤੱਕ ਨਹੀਂ ਪਤਾ ਵੀ ਬੀਬੀ ਖਾਲੜਾ ਜੀ ਕੌਣ ਹੈ, ਵੀ ਕਿਹਦੇ ਘਰ ਤੋਂ ਸੀ, ਕੌਣ ਸੀ, ਉਹਨਾਂ ਦੇ ਘਰ ਵਾਲੇ ਨੇ ਕੀ ਕੁਰਬਾਨੀ ਕੀਤੀ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਬਾਰੇ ਸਾਰਾ ਕੁਝ ਪਤਾ ਵਾ ਲੋਕਾਂ ਨੂੰ, ਜਿਹਦਾ ਕਰਕੇ ਲੋਕ ਇੱਕ ਤੇ ਇਸ ਚੀਜ਼ ਦਾ ਕਰਕੇ ਜੁੜੇ ਆ, ਤੇ ਇੱਕ ਜਿਹੜਾ ਨਸ਼ੇ ਦਾ ਕੰਮ ਇਹਨਾਂ ਆਉਂਦਿਆਂ ਕੀਤਾ ਨਾ, ਜੇ ਨਾ ਹੁਣ ਤੁਸੀਂ ਮੇਰੇ ਮੂੰਹ ਤੇ ਵੀ ਦਾੜ੍ਹਾ ਪ੍ਰਕਾਸ਼ ਵੇਖਣਾ, ਦਮਾਲਾ ਬੱਧਾ ਵਾ, ਮਹਾਰਾਜ ਦੀ ਕਿਰਪਾ ਵਾ, ਕੋਈ ਚੱਕਰ ਨਹੀਂ ਆਪਾਂ ਨੂੰ, ਬੜੀ ਕਿਰਪਾ ਵਾਹਿਗੁਰੂ ਦੀ। ਆ ਮੈਂ ਇੱਥੇ ਕਿਸੇ ਦੇ ਨਾਲ ਆਇਆ ਵਾਂ, ਇਹੋ ਜਿਹਾ ਕੋਈ ਚੱਕਰ ਨਹੀਂ।
ਆਧਾਰ ਕਾਰਡ ਤੇ ਉਹ ਸਾਡੀ ਕਟਿੰਗ।
ਬੜਾ ਵਧੀਆ, ਇਹ ਸਰਕਾਰਾਂ ਦੇ ਜਾਲ ਚੋਂ ਆਪਾਂ ਫਸ ਜਾਵਾਂਗੇ। ਮੇਰੇ ਜਿਹੜੇ ਦੋ ਪੁੱਤ ਆ ਨਾ, ਅੱਜ ਆਪਾਂ ਇਸ ਚੀਜ਼ ਦੇ ਮਗਰ ਭਾਈ ਅੰਮ੍ਰਿਤਪਾਲ ਨੂੰ ਵੋਟ ਨਹੀਂ ਨਾ ਪਾਉਂਦੇ, ਕੱਲ੍ਹ ਨੂੰ ਮੇਰੇ ਦੋ ਪੁੱਤ ਵੀ ਮਤਲਬ ਕਿ ਨਸ਼ੇ ਦੇ ਮਗਰ ਲੱਗਣਗੇ। ਤੇ ਉਹਨਾਂ ਜਦੋਂ ਗੋਲੀਆਂ ਖਾਣੀਆਂ ਵਾ ਤੇ ਉਹਨਾਂ ਦਾ DNA ਖਤਮ ਹੋ ਜਾਣਾ। ਜੋ DNA ਖਤਮ ਹੋ ਗਿਆ ਤੇ ਬਸ ਇਹਨਾਂ ਮੁੜ ਕੇ ਕਹਿਣਾ ਭਈਆਂ ਦੇ ਲਾ ਤੇ ਟੀਕੇ ਕਰਾਏ, ਉਹੋ ਹੀ ਹਾਲ। ਹੁਣ ਫਿਰ ਮੈਂ ਕੈਮਰੇ ਸਾਹਮਣੇ ਨਹੀਂ ਬੋਲ ਸਕਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਜੀ?
ਪ੍ਰੇਮ ਸਿੰਘ।
ਪ੍ਰੇਮ ਸਿੰਘ। ਤੁਸੀਂ ਵੀ ਵੀਰ ਜੀ ਆ ਜਿਹੜੀ ਗੋਲੀ ਦਾ ਸੇਵਨ ਕਰਦੇ ਹੋ, ਜਿਹੜੀ ਇੱਥੇ ਮਿਲਦੀ ਹੈ?
ਹਾਂਜੀ, ਹਾਂਜੀ, ਕਰਦੇ ਹਾਂ ਜੀ।
ਹਾਂ, ਛੱਡਣਾ ਚਾਹੁੰਦੇ ਹੋ?
ਜ਼ਰੂਰ ਛੱਡਣਾ ਚਾਹੁੰਦੇ ਹਾਂ ਜੀ।
ਜਿਸ ਤਰ੍ਹਾਂ ਲੋਕ ਸਭਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਵੱਡਾ ਉਪਰਾਲਾ ਕੀਤਾ ਸੀ, ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦੇ
ਮਤਲਬ ਕਿ ਲੋਕਾਂ, ਕਿ ਸੰਗਤ ਅੱਗੇ ਹੱਥ ਵੀ ਜੋੜਾਂਗੇ ਕਿ ਭਾਈ ਅੰਮ੍ਰਿਤਪਾਲ ਹਾਂ, ਸਮਰਥਨ, ਮਤਲਬ ਕਿ ਵੋਟਾਂ ਪਾਈਏ ਆਪਾਂ ਐਤਕੀ ਇਹਨਾਂ ਨੂੰ।
ਪ੍ਰਚਾਰ ਕਰੋਗੇ ਉਹਨਾਂ ਦੇ ਹੱਕ? ਕਿਉਂ ਪਾਉਣ ਦਾ ਮਨ ਬਣਾ ਲਿਆ ਏ?
ਭਾਜੀ, ਆਹ ਜਿਹੜੀ ਗੋਲੀ ਮਗਰੋਂ ਲਾਹੁਣਾ ਚਾਹੁੰਦੇ ਆ। ਹੁਣ ਖਾਂਦੇ ਤੇ ਗੋਲੀ ਆ, ਪਰ ਅਸੀਂ ਤੇ ਗੋਲੀ ਖਾਂਦੇ ਆ, ਕਈ ਵਿਚਾਰੇ ਇਹੋ ਜਿਹੇ ਨੌਜਵਾਨ ਜਿਹੜੇ ਚਿੱਟੇ ਦੇ ਸ਼ਿਕਾਰ ਹੋਏ ਨੇ, ਤੇ ਚਿੱਟੇ ਦੇ ਸ਼ਿਕਾਰ ਇਹੋ ਜਿਹੇ ਹੋਏ ਨੇ ਕਿ ਉਹ ਟੀਕੇ ਲਾ ਲਾ ਕੇ ਉਹਨਾਂ ਦੀਆਂ ਬਾਹਾਂ ਗਲੀਆਂ ਪਈਆਂ, ਕਿਸੇ ਮਤਲਬ ਕਿ ਕਿਤੇ ਕਿਤੇ ਡਿੱਗੇ ਹੁੰਦੇ ਨੇ, ਕਿਤੇ ਕਿਤੇ ਡਿੱਗੇ ਹੁੰਦੇ ਨੇ, ਮਤਲਬ ਕਿ ਉਹਨਾਂ ਦਾ ਕੋਈ ਵਿਚਾਰਿਆਂ ਦਾ। ਪਰ ਮੈਂ ਇੱਕ ਗੱਲ ਸੋਚਦਾ ਹਾਂ ਕਿ ਜੇ ਚਿੱਟਾ ਵਿਕਣਾ ਹੀ ਬੰਦ ਹੋ ਜੇ, ਵੇਚਣ ਵਾਲੇ ਹੀ ਖਤਮ ਕੀਤੇ ਜਾਣ, ਪੀਣ ਵਾਲੇ ਤੇ ਵਿਚਾਰੇ ਆਪਣੇ ਆਪ ਛੱਡ ਦੇਣਾ।
ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਕਿਹੜੀ ਖਾਸੀਅਤ ਹੈ ਕਿ ਜਿਹੜੇ ਨੌਜਵਾਨ ਉਹਨਾਂ ਦੇ ਕਹਿਣ ਤੇ ਨਸ਼ਾ ਛੱਡਣਾ ਚਾਹੁੰਦੇ ਨੇ?
ਮਾਨਾ ਉਹਨਾਂ ਦੇ ਕਹਿਣ ਤੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਤੇ ਚਾਹੁੰਦੇ ਸੀ ਨਹੀਂ ਚਾਹੁੰਦੇ, ਮਤਲਬ ਕਿ ਉਹਨਾਂ ਨੇ ਛਡਾਇਆ ਵੀ ਆ, ਛਡਾਇਆ ਵੀ ਆ। ਪਰ ਉਹਨਾਂ ਦਾ ਮਕਸਦ ਇਹ ਸੀ ਕਿ ਜਿਹੜੇ ਵੇਚਦੇ ਸੀ ਉਹਨਾਂ ਦੇ ਅੱਗੇ ਆ ਕੇ ਹੱਥ ਪੱਲਾ ਜੋੜਦੇ ਸੀ ਕਿ ਭਈ ਤੂੰ ਜਿੰਨਾ ਚਿਰ ਇਹ ਕੰਮ ਕਰ ਲਿਆ, ਕਾਲੀ ਕਮਾਈ ਖਾ ਲਈ ਆ, ਖਾ ਲਈ, ਹੁਣ ਗਾਂਹ ਬੰਦ ਕਰ ਦੇ, ਹਾਂ, ਸਾਡੀ ਨੌਜਵਾਨੀ ਬਚੇ।
ਨੌਜਵਾਨੀ ਬਚ ਜੇ ਸਾਡੀ।
ਕਈ ਚਲੋ ਉਹਨਾਂ ਦੇ ਆਖੇ ਵੀ ਲੱਗੇ, ਫਿਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਅੰਦਰ ਗਏ ਨੇ, ਉਹ ਫਿਰ ਵੇਚਣ ਲੱਗ ਪਏ, ਕੰਮ ਫਿਰ ਉੱਥੇ ਹੀ ਆ ਗਿਆ, ਮਤਲਬ ਕੰਮ ਵੱਧ ਗਿਆ, ਘਟਿਆ ਨਹੀਂ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਤਲਬ ਕਿ ਰਹਿੰਦੇ ਨਾ, ਤੇ ਮੇਰੇ ਹਿਸਾਬ ਨਾਲ ਕਿ ਚਿੱਟਾ ਵੇਚਣ ਵਾਲੇ ਤੇ ਅੱਜ ਬਿਲਕੁਲ ਖਤਮ ਹੋ ਜਾਣੇ।
ਸੋ ਦੋਸਤੋ, ਗੱਲਬਾਤ ਕੀਤੀ ਸਿਵਲ ਹਸਪੀਟਲ ਦੇ ਅੰਦਰ ਜਿਹੜੇ ਨੌਜਵਾਨ ਇਸ ਗੋਲੀ ਦਾ ਸੇਵਨ ਕਰ ਰਹੇ ਨੇ, ਇਸ ਗੋਲੀ ਦੇ ਜਿਹੜੇ ਨੇ ਆਦੀ ਹੋ ਚੁੱਕੇ ਨੇ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੇ ਮਾਰਜਨ ਨਾਲ ਖਡੂਰ ਸਾਹਿਬ ਦੀ ਜਿਹੜੀ ਸੀਟ ਨੂੰ ਜਿੱਤ ਪ੍ਰਾਪਤ ਕਰਨਗੇ ਔਰ ਜਦੋਂ ਉਹ ਬਾਹਰ ਆ ਜਾਂਦੇ ਨੇ, ਸਭ ਤੋਂ ਵੱਡਾ ਉਹਨਾਂ ਦਾ ਮਕਸਦ ਇਹ ਹੋਏਗਾ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਔਰ ਨੌਜਵਾਨਾਂ ਤੋਂ ਫੇਰ ਉਹ ਜਿਹੜੀ ਆ ਵੱਡੇ ਪੱਧਰ ਤੇ ਜਿਹੜੇ ਨੌਜਵਾਨਾਂ ਤੋਂ ਜਿਹੜਾ ਨਸ਼ਾ ਛਡਾਉਣ ਦਾ ਜਿਹੜਾ ਉਹਨਾਂ ਦਾ ਜਿਹੜਾ ਵੱਡਾ ਉਪਰਾਲਾ ਰਹੇਗਾ ਔਰ ਨੌਜਵਾਨੀ ਨੂੰ ਬਚਾਉਣ ਦਾ ਜਿਹੜਾ ਉਹ ਵੱਡਾ ਉਹਨਾਂ ਦਾ ਇਹ ਜਿਹੜਾ ਜੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਵੱਡਾ ਉਪਰਾਲਾ ਰਹੇਗਾ ਨੌਜਵਾਨਾਂ ਨੂੰ ਜਿਹੜਾ ਸਿੱਧੇ ਰਸਤੇ ਪਾਉਣ ਦਾ, ਜੋ ਅੱਜ ਤੱਕ ਸਾਡੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਕਰਨਗੇ।